ਦੀ ਬਸ ਗਲਤੀ ਹੋ ਗਈ ਬਸ ਨਹੀਂ ਮਾਰਿਆ ਕਿਉਂ ਕੀਤਾ ਗਲਤੀ ਨਹੀਂ ਗਲਤੀ ਹੋ ਗਈ ਸਰ ਤੁਹਾਨੂੰ ਕਮੈਂਟ ਨਹੀਂ ਕਿ ਕਰਨ ਕੀ ਸਰ ਮੇਰੀ ਮੰਮੀ ਨੂੰ ਪਤਾ ਜੋ ਪਤਾ ਉਹਨਾਂ ਕੋਲੇ ਗਲਤੀ ਹੋ ਗਈ ਉਹ ਬਸ ਇਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ ਹੋਰ ਕੋਈ ਸਰ ਮੈਨੂੰ ਕੁਝ ਨਹੀਂ ਪਤਾ ਕੀ ਕਹਿੰਦੀ ਮੰਮੀ ਤੇਰੀ ਮੰਮੀ ਮੇਰੇ ਇਹੋ ਕਹਿੰਦੇ ਮੈਨੂੰ ਕੁਝ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ ਗਲਤੀ ਹੋ ਗਈ ਕਹਿੰਦੀ ਮੇਰੇ ਕੋਲ ਉਹ ਰੋ ਰਹੀ ਉਹ ਇੱਕ ਮਿੰਟ ਬਾਜੀ ਸਰ ਮਾਰਨ ਦਾ ਕੋਈ ਕਾਰਨ ਨਹੀਂ ਕੁਝ ਨਹੀਂ ਪਤਾ ਸਰ ਮੈਨੂੰ ਟੱਬਰ ਦੇ ਪਾਸ ਬਿਆਲ ਅੰਗ ਆਇਆ ਸੀਗਾ ਉਹ ਦੋ ਜੀ ਨੂੰ ਅਮਰਪੀਤ ਕੌਰ ਸਕੂਟਰੀ ਐਕਵਰਸ 'ਤੇ ਸਵਾਰ ਹੋ ਕੇ ਪਿੰਛੀਨਾ ਬੇੜ ਤੋਂ ਪਿੰਡ ਬਿਧੀਪੁਰ ਫਾਟਕ ਨਹਿਰੀ ਪੱਡੀ ਪੱਡੀ ਜਾ ਰਹੇ ਸੀ ਤੇ ਜਦੋਂ ਉਹ ਨਵਾਂ ਪਿੰਡ ਸਰਦਾਰਾਂ ਨੇੜੇ ਧਾਰੀਵਾਲ ਸਾਹਿਬ ਤੋਂ ਕਿ 2 ਕਿਲੋਮੀਟਰ ਪਹੁੰਚੇ ਪਹਿਲਾਂ ਤਾਂ ਉਹਨਾਂ ਪਾਸੋਂ ਕੁਝ ਸੋਨੇ ਦੇ ਗਹਿਣੇ ਕਿਸੇ ਅਣਜਾਣ ਬੰਦੇ ਨੇ ਸੋਨੇ ਦੇ ਗਹਿਣੇ ਖੋਣ ਦੀ ਕੋਸ਼ਿਸ਼ ਕੀਤੀ ਸੀ ਇਹ ਦਰਮੇਂ ਜਦਪੀੜੀ ਹੈਗਾ ਇਹਦੇ ਵਿੱਚ ਅਮਰਪੀਤ ਕੋਰ ਦੀ ਡੇਰੇ ਨਾਲ ਚੜਪੋਈ ਸੀ ਉਹ ਜਿਹਨਾਂ ਨੇ ਅਮਰਪੀਤ ਕੋਰ ਨੂੰ ਤੱਕਾ ਮਾਰ ਕੇ ਨੇਰਵੇ ਸੁੱਟਦਾ ਸੀ ਸੋ ਪਾਣੀ ਡੋਗਿਆ ਹੋਣ ਕਰਕੇ ਅਮਰ ਅਮਰਪੀਤ ਕੋਰ ਡੁੱਬਣ ਕਰਕੇ ਡੁੱਬ ਗਈ ਸੀ ਪੜਵੀ ਡੁੱਬ ਗਈ ਸੀ ਤੇ ਜਿਹੜੇ ਸਟੇਟਰੀ ਸੀਗੇ ਉਹ ਸੋਨੇ ਦੇ ਗਣੇ ਲੈ ਕੇ ਫਰਾਰ ਹੋ ਗਏ ਸੀ ਮੌਕੇ ਤੋਂ ਉਹ ਇਸ ਸਮਕਮਾ ਨੰਬਰ 22 ਮਤੀ 28 3 2025 ਜੁਰਮ 109 304 ਬੀ ਐਨ ਐਸ थाना ਤੇ ਬੜਬਕੇ ਮਾਮਲੋ ਮੇਰੇ ਕੋਲ ਦਰਜ ਕਰ ਦਿੱਤਾ ਸੀ ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਦੀ ਕੰਟੀਨਿਊਸ ਚ ਗੱਲ ਹੋਵੇ ਜਦੋਂ ਦੋਸ਼ਿਆਂ ਨੂੰ ਪੇਸ਼ ਕੀਤਾ ਗਿਆ ਤਾਂ ਹੋਰ ਟੈਕਨੀਕਲ ਤੇਰੀ ਅਨਲਿਸਿਸ ਜਿਹੜੀ ਟੀਮਾਂ ਜਿਹੜੇ ਟੈਕਨੀਕਲ ਤੇ ਪੇਸ਼ ਤੋਂ ਗੱਲ ਅਸਲੀਤ ਕੁਝ ਹੋਰ ਸਾਹਮਣੇ ਆਈ ਸੀ ਉਹ ਬਦਲੇ ਤਾਂ ਪੇਸ਼ ਇੱਕ ਨਵਾਂ ਇਹਦਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ ਇਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਉਸ ਨੂੰ ਦਾਜ ਦੇਣ ਤੋਂ ਬਾਅਦ ਦੇ ਤੇ ਬੱਚਾ ਨਾਮ ਕਰਕੇ ਤੰਗ ਪ੍ਰੇਸ਼ਾਨ ਕਰਦੇ ਸੀ। ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮੋਸ਼ਾਹ ਹੋ ਕੇ ਸਦਾ ਕਰਕੇ ਉਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਮੌਜ ਤੱਕਾ ਮਾਰ ਕੇ ਸੌੜਦਾ ਸੀ। ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਮੋਕ ਬ੍ਰਾਂਡ ਕੋਈ ਸੀ ਜਿਸ ਤੇ ਇਸ ਮਕਰਮੇ ਵਿੱਚ ਜੁਰਮ ਨੇ 113 ਕਾਰਦੋ ਬੀਐਨਐਸ ਦਾ ਵਾਅਦਾ ਕੀਤਾ ਗਿਆ ਸੀ ਤੇ ਮੇਤਕ ਮੰਤਰੀ ਕਹਿੰਦੇ 76 ਸਤਸਪਿੰਦਰ ਕੌਰ ਤੇ ਆਪਣੇ ਕਾਰਜ ਨੂੰ ਰਸਟ ਕਰ ਲਿਆ ਗਿਆ। ਕੋਲਾ ਕਸਰ ਜੀ ਨੂੰ ਕਿਉਂ ਸਾਬ? ਕੋਈ ਨਹੀਂ। ਸਲਾਮ ਬੋਲੀ ਜਾ। ਮਾਫ ਕਰਨਾ। ਇਹਦੇ ਵਿੱਚ ਫਰਦਰ ਜਿਹੜੀ ਹੈਗੀ ਐ ਸੀ ਰੈਸਟ ਪਾ ਕੇ ਇਹਨਾਂ ਦੀ ਫਰਦਰ ਤਕਰੀਰ ਕਰ ਰਹੇ ਆ ਮਾਰ ਲਗਾਗੇ ਇਹਨਾਂ ਦਾ ਜੋ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੇ ਕੋ ਹੋ ਕਿਸੇ ਦੇ ਵਿੱਚ ਮੁੱਦੇ ਸਾਹਮਣੇ ਆਈ ਤਾਂ ਉਹਨੂੰ ਇਸ ਦੇ ਖਾਤੇ ਕਰਕੇ ਕੀਤੀ ਜਾਊ ਸਰ ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਲੋਟੋ ਯੈਲੋਟੋ ਲੈਣੇ ਵਗੈਰਾ ਨਾਲ ਮੱਝ ਛੋੜ ਦਿੱਤੇ ਜੇ ਆ ਬਰਾਮਤ ਹੋਏ ਭਜਾਣਾ ਹੈ ਲੋਟਰੀ ਗੱਲ ਜਿਹੜੀ ਹੈਗੀ ਹੈ ਹੁਣ ਪਾਰਟ ਇਸ ਇਨਵੈਸਟੀਗੇਸ਼ਨ ਇਸ ਵਿੱਚ ਪਾ ਰਹੇ ਆ ਬੰਦੇ ਔਰ ਇੰਗਲ ਪ੍ਰੋਪਰ ਰਹਿਮਾਨ ਲੈ ਕੇ ਤਕਰੀਰ ਕਰਾਂਗੇ ਉਹ ਪਹਿਲੀ ਸਟੋਰੀ ਬਣਾਈ ਸੀ ਇਹਨਾਂ ਨੇ ਸਭ ਅਸੀਂ ਸਾਡੇ ਕੋਲ ਖੋਈ ਹੈ ਲੇਕਿਨ ਅਸਲੀ ਕੁਝ ਹੋਰ ਸਾਹਮਣੇ ਆਈ ਸਰਪੁੱਸੋਂ ਕਿਵੇਂ ਸ਼ੱਕ ਪਿਆ ਬੀਟੀ ਦੀ ਕਹਾਣੀ ਦਾ ਸਾਰ ਹੋ ਸਕਦੀ ਹੈ ਜਦੋਂ ਮੈਂ ਫਿਰ ਮਿੱਟੀ ਤੋਂ ਇੰਟਰਵਿਊ ਹੋ ਸਕਦਾ ਇਹ ਜਿਸ ਤੋਂ ਜਿਸ ਉਹਨਾਂ ਨੇ ਮੌਕੇ ਤੇ ਜਾ ਕੇ ਜਿਹੜੀ ਅਸੀਂ ਮੱਪਲ ਉਹ ਬਿਜ਼ਨਸ ਸਪੌਟ ਕੀਤਾ ਸੀ ਰੋਮ ਕ੍ਰਾਈਮ ਉਹ ਤੋਂ ਵੀ ਗੱਲ ਤੋਂ ਇਹਨਾਂ ਦੀ ਗੱਲਾਂ ਆਪਰਚੂਨਿਟੀ ਕਨਵਰਸ਼ਨ ਦੀ ਗੱਲ ਡਾਊਟਫੁਲ ਲੱਗ ਰਹੀ ਸੀ ਪਰਸ ਜਿਹੜੀ ਹੈਗੀ ਟੈਕਨੀਕਲ ਮੈਸੇਜ ਕੀਤਾ ਗਿਆ

ਦੋਆਂ ਦੀ ਦੋਆਂ ਦੀ ਪਲੈਨਿੰਗ ਸੀ ਦੋਆਂ ਦੀ ਆਪਚ ਹੀ ਪਲੈਨਿੰਗ ਸੀ ਕਿਸੇ ਜਿਹੜੀ ਹੈਗੀ ਆ ਉਥੋਂ ਜਦੋਂ ਉਥੋਂ ਚਲੇ ਨੇ ਲੜਕੀ ਦੇ ਪੇਰੈਂਟ ਦੇ ਘਰੋਂ ਚਲੇ ਨੇ ਇਹਨਾਂ ਦੇ ਮੁੰਡੇ ਦੀ ਆਪਚ ਪਹਿਲੇ ਆਪਚ ਕਨਵਰਸੇਸ਼ਨ ਗੱਲ ਹੋਈ ਮਾਂ ਦੇ ਮਾਂ ਦੇ ਪੁੱਤਰ ਦੀ ਗੱਲ ਹੋ ਗਈ ਸੀ ਲੱਗ્યું ਉਹ ਲੈ ਕੇ ਆਈ ਸਰ ਜਿਆਦੇ ਕੋਈ ਨਹੀਂ ਨਹੀਂ ਉਹ ਲੜਕੀ ਲੜਚੀ ਆਪਣੇ ਪੇਕੇ ਤੋਂ ਆ ਰਹੀ ਸੀ ਜਦੋਂ ਪੋਣਾ ਕਰਦਾ ਨਾਮ ਪੁੱਛ ਆਇਆ ਨਹੀਂ ਐਕਚੁਅਲੀ ਐਕਚੁਅਲੀ ਕੀ ਇਹ ਹੈ ਲੜਕੀ ਜਿਹੜੀ ਸੱਸ ਹੈ ਉਹ ਲੜਕੀ ਦੇ ਪੇਕੇ ਨਾਲ ਹੀ ਗਈ ਸੀ ਉਹ ਤੇ ਜਿਹੜੀ ਪੇਕੇ ਦੀ ਵਾਪਸ ਆ ਰਹੀ ਸੀ ਇਹਨੂੰ ਪਤਾ ਸੀ ਪਹਿਨੇ ਡੂਰਿੰਗ ਇਨ ਬੀਟਵੀਨ ਇਨ ਵਾਪਸ ਜੀ ਗੱਲਬਾਤ ਹੋਈ ਸੀ ਮਾਪੋ ਤੇ ਤੇ ਜਦੋਂ ਉਹ ਲੜਕੀ ਦੇ ਪੇਰੈਂਟਸ ਤੋਂ ਵਾਪਸ ਇਹ ਆਪਣੇ ਸਹੁਰੇ ਘਰ ਕੀ ਆ ਰਹੀ ਸੀ ਤੇ ਨਾਲ ਸੱਸੀ ਤੇ ਰਾਜ ਜਿਨ੍ਹਾਂ ਨੇ ਰੋਕ ਕੇ ਉਹਦੇ ਘਰ ਦਾ ਸਹਰਾ ਲੈ ਸਹੀਓ ਤੱਕ ਸਰ ਸਰ ਭਾਇ ਕਿਨੇ ਰਚਿਆ ਸੀਗਾ ਉਹਦੇ ਘਰ ਵਾਲੇ ਰਚਿਆ ਸੀ ਮਾਸਟਰ ਮਾਈਂਡ ਬਿਲਕੁਲ ਮਾਂ ਤੇ ਪੁੱਤ ਨੇ ਦੋਨੋਂ ਮਾਸਟਰ ਮਾਈਂਡ ਹਾਂ ਸੱਸਾ ਜੀ ਉਹਨੇ ਤੇ ਕਹ ਦਿੱਤਾ ਕਿ ਮਾਪੋ ਦੋ ਮੌਕੇ ਤੇ ਮਿਲੋ ਸੀ ਕਿ ਜਾਂ ਹੋਰ ਵੀ ਮੋਰ ਆਲੀ ਸੀ ਨਹੀਂ ਬਿਲਕੁਲ ਦੋ ਦੇ ਮਾਪੋ ਤੋਂ ਮਜੂਦ ਸੀ ਮੈਂ ਦੱਸ ਰਿਹਾ ਆ ਕਿ ਮਾਂ ਦਾ ਰੋਲ ਜਿਹੜਾ ਉਹ ਜ਼ਿਆਦਾ ਬੇਟੇ ਦਾ ਰੋਲ ਵਿੱਚ ਘੱਟ ਸੀ ਕੋਈ ਨੂੰ ਪਤਾ ਨਹੀਂ ਸਭ ਨੂੰ ਉਹ ਬਿਲਕੁਲ ਫਰਦਰ ਫਰਦਰ ਐਸਪੈਸ਼ਲੀ ਜੋ ਜੋ ਸਾਰੀ ਇਹਨਾਂ ਦੇ ਰੋਲ ਸਾਹਮਣੇ ਆਇਆ ਵੀ ਇਹਨਾਂ ਦਾ ਰਾਕ ਮਾਪੋਦਾ ਹੀ ਸੀਗਾ ਇਹਦੇ ਨੇ ਆਪੋ ਚ ਇਹਨਾਂ ਨੇ ਜਦਾ ਡਰਾਮਾ ਕਰਕੇ ਸਦਾ ਹੈਗਾ ਉਹਨਾਂ ਨੂੰ ਮਦਰ ਵੀ ਕੋਲ ਕਹਿੰਦੇ ਫੱਦ ਰਸੀ ਹੁਣ ਰਮਾਨ ਲਵਾਂਗੇ ਦਮਾਨ ਦਾ ਰਮਾਨ ਕਰਕੇ ਫੱਦ ਜਿਹੜੀ ਹੈ ਕਿ ਇਨਵੈਸਟੀਗੇਸ਼ਨ ਚ ਪੜਤਾਲ ਚ ਗੱਲ ਹੋ ਸਾਮਣੇ ਆਇਆ ਤਾਂ ਉਹਨੇ ਖਾਸ ਕਰਕੇ ਕੀਤੀ ਹੈ ਤਾਂ ਲੜਕੀ ਦੇ ਪਰਿਵਾਰਕ ਮੈਂਬਰ ਕਹਿ ਰਹੇ ਵੀ ਜਿਹੜੀ ਜਿਹੜੀ ਹੈਗੀ ਹੈ ਸੱਸ ਹੈਗੀ ਹੈ ਇਹਦੇ ਖਿਲਾਫ ਪਹਿਲਾਂ ਵੀ ਮਾਮਲੇ ਦੱਚ ਹੈ ਹੱਤਿਆ ਦਾ ਅਮੀ ਹੁਣ ਫਿਲਹਾਲ ਅਸੀਂ ਪਤਾ ਕਰ ਰਹੇ ਹਾਂ ਦਾ ਰਿਕਾਰਡ ਪਤਾ ਕਰ ਰਹੇ ਹਾਂ ਜੀ